ਓ ਭਾਊ।
ਹਾਂ, ਕੀ ਚਾਹੀਦਾ ਈ?
ਓ ਭਾਊ, ਕੀਲੂ ਬਦਮਾਸ਼ ਦਾ ਇਹੀ ਅੱਡਾ ਹੈ?
ਨਾ, ਇਹ ਬੱਸ ਅੱਡਾ ਹੈ, ਇੱਥੋਂ ਮਧੋੜ ਦੀਆਂ ਬੱਸਾਂ ਮਿਲਦੀਆਂ ਨੇ।
ਓ ਮੇਰਾ ਮਤਲਬ, ਮੈਂ ਕੀਲੂ ਬਦਮਾਸ਼ ਨੂੰ ਮਿਲਣਾ ਸੀ, ਕੋਈ ਕੰਮ ਕਰਵਾਣਾ ਸੀ ਛੋਟਾ ਜਿਹਾ।
ਓ ਟਿੱਚ ਬਟਨ ਦੀ ਅੱਖਾਂ ਵਾਲਿਆ, ਆ ਵੇਖਦਾ ਨਹੀਂ ਤੇਰਾ ਚਾਚਾ ਬੈਠਾ ਹੈ?
ਓ ਨੜੇਲ ਦੇ ਸਿਰ ਵਾਲਿਆ, ਤੈਨੂੰ ਦਿਸਦਾ ਨਹੀਂ 7 ਫੁੱਟ ਦਾ ਬੰਦਾ ਬੈਠਾ ਹੈ? ਦੱਸ, ਬੰਦਾ ਮਰਵਾਉਣਾ ਹੈ ਕਿ ਚੋਰੀ ਕਰਵਾਣੀ ਹੈ?
ਓ ਭਾਊ, ਕੋਈ ਬੰਦਾ ਨਹੀਂ ਮਰਵਾਣਾ, ਨਾ ਕੋਈ ਡਕੈਤੀ ਕਰਾਣੀ, ਬਸ ਛੋਟਾ ਜਿਹਾ ਕੰਮ ਕਰਵਾਣਾ ਹਾਲਾ।
ਓ ਕੋਈ ਗੱਲ ਨਹੀਂ, ਚੋਰੀ ਹੋਵੇ ਜਾਂ ਡਕੈਤੀ, ਕਰ ਦਿਆਂਗੇ ਛੇਤੀ। ਕੰਮ ਬੋਲ ਤੂੰ।
ਬਸ ਭਾਊ, ਚੋਰੀ ਕਰਵਾਣੀ ਹੈ ਨਿੱਕੀ ਜਿਹੀ, ਜੇ ਕਰ ਦਿਓ ਤਾਂ।
ਕਰ ਦਿਆਂਗੇ, ਕੋਈ ਗੱਲ ਨਹੀਂ। ਉਸਤਾਦ ਨੂੰ ਐਡਰੈਸ ਦੱਸ ਆਪਣਾ।
ਆ ਭਾਊ, ਆ ਐਡਰੈਸ ਹੈਗਾ, ਪਰ ਇਹ ਮੇਰੇ ਘਰ ਦਾ ਹੀ ਹੈ।
ਆ ਘਰ ਕਿਹੜਾ ਗਿਆ, ਘਰੇ ਹੀ ਚੋਰੀਆਂ ਕਰਾਉਣ ਲੱਗ ਪਏ।
ਓ ਭਾਊ, ਏਦਾਂ ਦੀ ਕੋਈ ਗੱਲ ਨਹੀਂ, ਮੇਰੇ ਪਾਪੇ ਨੇ ਨਵੀਂ ਰਾਈਫਲ ਲਿਆਂਦੀ ਏ, ਉਹ ਚਲਾ ਕੇ ਦੇਖਣੀ ਏ, ਚੱਲਦੀ ਏ ਕਿ ਨਹੀਂ। ਓ ਪਾਪਾ ਕਹਿੰਦਾ ਸੀ ਜੰਗਾਲ ਪੱਟ ਕੇ ਵੇਖ ਲਈਏ।
ਟੱਕ ਨਹੀਂ ਟੋਈ ਆ।